ਜਿਹੜੇ ਅਹ, ਉਹਨਾਂ ਦੇ ਅਹ, ਇੱਕ ਦੋ ਜਿਵੇਂ ਹੁੰਦਾ ਵੀ ਦੋ ਚਾਰ ਜਿਹੜੇ ਪਿੰਡ ਹੈਗੇ ਆ, ਜਿਵੇਂ ਉੱਥੇ ਹੜ੍ਹ ਆਏ ਸੀ, ਤੁਹਾਡੇ ਸਾਹਮਣੇ ਤੁਸੀਂ ਤੁਸੀਂ ਮੀਡੀਆ ਵਾਲਿਆਂ ਨੇ ਦਿਖਾਇਆ ਸੀ ਵੀ ਕੈਸ਼ ਵੰਡ ਰਹੇ ਸੀ। ਕਿਸੇ ਨਾ ਕਿਸੇ ਚੀਜ਼ ਦਾ ਇਨਫਲੂਐਂਸ ਹੁੰਦਾ, ਸਾਰੀਆਂ ਪਾਰਟੀਆਂ ਦੇ ਕੋਈ ਪਾਕਟਸ ਹੁੰਦੀਆਂ, ਇੱਕ ਪਾਕਟ ਸੀ ਉਹਨਾਂ ਦੀ। ਹੁਣ ਜਿਵੇਂ ਜਿਵੇਂ ਕਾਊਂਟਿੰਗ ਵੱਧ ਰਹੀ ਹੈ ਤੇ ਮਾਰਜਨ ਵੱਧ ਰਿਹਾ ਹੈਗਾ ਤੇ ਲੇਟੈਸਟ ਮੇਰਾ ਖਿਆਲ ਅਠੱਤੀ ਸੌ ਦੇ ਕਰੀਬ ਪਹੁੰਚ ਗਿਆ ਹੈਗਾ। So we are very confident. ਲੋਕਾਂ ਨੇ ਜਿਹੜਾ ਚਾਹੇ ਲੋਕਾਂ ਨੂੰ ਫ੍ਰੀ ਬਿਜਲੀ ਮਿਲੀ ਆ, ਖੇਤਾਂ ਦੇ ਟੇਲ ਐਂਡ ਤੱਕ ਪਾਣੀ ਪਹੁੰਚਿਆ, ਜੇ ਹੜ੍ਹ ਆਏ ਆ ਤਾਂ ਮੁੱਖ ਮੰਤਰੀ, ਸਾਰੇ ਮੰਤਰੀ, ਐਮਐਲਏਜ਼ ਨੇ ਜਿਵੇਂ ਜਾ ਕੇ ਲੋਕਾਂ ਦੇ ਨਾਲ ਖੜੇ ਆ ਦੁੱਖ ਦੀ ਘੜੀ ਦੇ ਵਿੱਚ, ਔਰ ਇੱਕ ਰਿਕਾਰਡ ਕੰਪਨਸੇਸ਼ਨ ਮਿਲੀ ਆ ਲੋਕਾਂ ਨੂੰ, ਲੋਕਾਂ ਨੂੰ ਦਵਾਈ ਮਿਲ ਰਹੀ ਆ। ਤਰਨ ਤਾਰਨ ਵਰਗੇ ਜਿਹੜਾ ਹੈਗਾ ਰਿਮੋਟ ਡਿਸਟ੍ਰਿਕਟ ਦੇ ਵਿੱਚ ਉੱਥੇ ਹਾਰਟ ਅਟੈਕ ਦਾ ਇਲਾਜ ਹੋ ਰਿਹਾ, ਤੀਹ ਤੀਹ ਹਜ਼ਾਰ ਦੇ ਟੀਕੇ ਲੱਗ ਰਹੇ ਆ ਲੋਕਾਂ ਦੇ, ਥ੍ਰੋਮਬੋਲਾਈਜ਼ ਲੋਕਾਂ ਨੇ ਸੋਚਿਆ ਨਹੀਂ ਸੀਗਾ।
ਹੂੰ ਹੂੰ
ਤੇ ਹੈਲਥ ਸਰਵਿਸਿਜ਼ ਦੇ ਵਿੱਚ, ਐਜੂਕੇਸ਼ਨ ਦੇ ਵਿੱਚ ਔਰ ਜਿਹੜਾ ਲੋਕਾਂ ਨੂੰ ਸਿਵਿਕ ਕਮਿਊਨਿਟੀਜ਼ ਦੇ ਵਿੱਚ ਔਰ ਹੜ੍ਹਾਂ ਦੇ ਵਿੱਚ ਜੋ ਲੋਕ ਜੋ ਸਰਕਾਰ ਨੇ ਕੰਮ ਕੀਤਾ, ਉਹਦੀ ਐਪਰੀਸੀਏਸ਼ਨ ਹੈ ਲੋਕਾਂ ਦੇ ਵਿੱਚ and we are very confident ਕਿ ਅਸੀਂ ਇੱਕ ਡੀਸੈਂਟ ਮਾਰਜਨ ਨਾਲ।
ਬਟ ਬਟ ਡਾਕਟਰ ਸਾਹਿਬ, ਦੇਖਦੇ ਹੋ ਕਿ ਜਿਵੇਂ ਸੈਕਿੰਡ ਨੰਬਰ ਦੀ ਵੀ ਬਹੁਤ ਵੱਡੀ ਉੱਥੇ ਅ, ਜੇ ਕਹੀਏ ਕਸ਼ਮਕਸ਼ ਸੀ, ਤੇ ਕਿਉਂਕਿ ਦੋ ਹਜ਼ਾਰ ਸਤਾਈ ਨੂੰ ਲੈ ਕੇ ਪਾਰਟੀਆਂ ਜਿਵੇਂ ਤਿਆਰੀ 'ਚ ਨੇ, ਅਕਾਲੀ ਦਲ ਲੱਗਦਾ ਵੀ ਰੇਜ਼ ਕਰੇ?
ਅਹ ਇਹਦੇ ਵਿੱਚ ਨਾ ਜੀ ਅਹ ਜਿਹੜੀ ਲੜਾਈ ਸੀ ਉਹ ਅਹ ਮਤਲਬ ਬੜੇ ਲੈਵਲ ਤੇ, ਇੱਕ ਤਾਂ ਹੈਗੀ ਵੀ ਐਮਐਲਏ ਕੌਣ ਬਣੇਗਾ।
ਹੂੰ
ਇਹਦੇ ਵਿੱਚ ਮੀਡੀਆ ਵਾਲੇ ਵੀ ਕਹਿੰਦੇ ਸੀਗੇ, ਸਾਨੂੰ ਵੀ ਲੱਗਦਾ ਔਰ ਸੱਚਾਈ ਵੀ ਹੈ ਕਿ ਉਹ ਆਮ ਆਦਮੀ ਪਾਰਟੀ ਬਣ ਜਾਏਗੀ। ਦੂਜੇ ਲੈਵਲ ਤੇ ਲੜਾਈ ਇਹ ਸੀ ਵੀ ਦੂਜੇ ਨੰਬਰ ਤੇ ਕੌਣ ਆਏਗਾ।
ਹੂੰ
ਕਾਂਗਰਸ ਦੀ ਔਰ ਅਕਾਲੀ ਦਲ ਦੀ ਲੜਾਈ ਸੀ, ਅਸੀਂ ਦੂਜੇ ਨੰਬਰ ਤੇ ਆਣਾ।
ਹੂੰ
ਉਹ ਕਿਤੇ ਨਾ ਕਿਤੇ ਜਿਹੜੀ ਕਾਂਗਰਸ ਹੈ, ਜੋ ਉਹਨਾਂ ਨੇ ਜਿਸ ਤਰ੍ਹਾਂ ਉਹਨਾਂ ਨੇ ਬਿਹੇਵ ਕੀਤਾ ਇਲੈਕਸ਼ਨ 'ਚ, ਉਹਨਾਂ ਦੀ ਲੀਡਰਸ਼ਿਪ ਨੇ, ਉਹ ਪਛੜ ਗਏ ਲੱਗਦੇ ਆ। ਤੇ ਤੀਜੇ ਲੈਵਲ ਤੇ ਲੜਾਈ ਸੀ ਵੀ ਅਕਾਲੀ ਦਲ ਦੋ ਆ, ਉਹਨਾਂ ਚੋਂ ਕਿਹੜਾ ਹੋਏਗਾ। ਚੌਥੇ ਲੈਵਲ ਤੇ ਲੜਾਈ ਇਹ ਸੀ ਵੀ ਬੀਜੇਪੀ ਵਾਲੇ ਸੀਗੇ ਵੀ ਅਸੀਂ ਕੋਈ ਬਹੁਤ ਉੱਥੇ ਮਾਰਕਾ ਮਾਰ ਕੇ ਦਿਖਾਵਾਂਗੇ।
ਹੂੰ
ਉਹਨਾਂ ਦੀ ਗੱਲ ਇੱਥੇ ਨਹੀਂ ਬਣੀ ਹੈ। ਉਹਨਾਂ ਨੇ ਜਿਹੜੀਆਂ ਉਹਨਾਂ ਦੇ ਵੈਸੇ ਕੋਈ ਉਹਨਾਂ ਨੂੰ ਆਪਾਂ ਅੰਡਰ ਐਸਟੀਮੇਟ ਨਹੀਂ ਕਰ ਸਕਦੇ, ਜਿਹੜੀ ਇਲੈਕਸ਼ਨ ਨੂੰ ਮੈਨੀਪੂਲੇਟ ਕਰਨਾ ਔਰ ਜਿਹੜਾ ਇਲੈਕਸ਼ਨ ਨੂੰ, ਡੈਮੋਕ੍ਰੇਸੀ ਨੂੰ ਸਬਵਰਟ ਕਰਨਾ ਔਰ ਉਹਦਾ ਉਹਨੂੰ ਸ- ਮਤਲਬ ਸਿਰ ਭਾਰ ਕਰ ਦੇਣਾ ਉਹਨੂੰ, ਜਿਵੇਂ ਬਾਹਰੋਂ ਵੋਟਰਸ ਲਿਜਾ ਕੇ ਐਸ ਆਈ ਆਰ ਕਰਕੇ ਦਸ ਦਸ ਹਜ਼ਾਰ ਰੁਪਏ ਔਰਤਾਂ ਦੇ ਖਾਤੇ 'ਚ ਪਾ ਕੇ, ਉਹਦੇ ਵਿੱਚ ਕਿਤੇ ਨਾ ਕਿਤੇ ਜਿਹੜੇ ਹੈਗੇ ਆ ਉਹਨਾਂ ਦੇ ਜਿਹੜਾ ਆਲ ਇੰਡੀਆ ਪਰਮਿਟ ਵੋਟਰਸ ਹੈਗੇ ਜਿਹੜੇ ਉਹਨਾਂ ਦੇ, ਉਹ ਪੰਜਾਹ ਲੱਖ ਵੋਟਰ ਬਾਹਰੋਂ ਖੱਬਿਓਂ ਸੱਜੋਂ ਲਿਜਾ ਕੇ ਉਹਨਾਂ ਨੇ ਈਵਨ ਪੜ੍ਹੇ ਲਿਖੇ ਬੰਦੇ ਜਿਹੜੇ ਆਰ ਕੇ ਸਿਨਹਾ ਵਰਗੇ ਹੈਗੇ ਆ, ਵੀ ਦਿੱਲੀ 'ਚ ਵੀ ਵੋਟ ਪਾਈ, ਇੱਥੇ ਵੀ ਪਾਈ, ਆਈ ਸਿੰਸੀਅਰਲੀ ਹੋਪ ਕਿ ਉਹ ਬੰਗਾਲ ਦੇ ਵਿੱਚ ਤੇ ਅਸਾਮ ਦੇ ਵਿੱਚ ਵੀ, ਕਿਉਂਕਿ ਉਹ ਕਹਿੰਦੇ ਲੀਗਲੀ ਮੈਂ ਠੀਕ ਹਾਂ।
ਹੂੰ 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 ਹੂੰ
ਲੀਗਲੀ ਤਾਂ ਠੀਕ ਹੈ ਜੀ, ਤੁਸੀਂ ਇੱਕ ਥਾਂ ਤੋਂ ਵੋਟ ਕਟਾਈ, ਦੂਜੇ ਥਾਂ ਬਣਾ ਲਈ।
ਹੂੰ
ਸੋ ਜਿਹੜੇ ਆਲ ਇੰਡੀਆ ਪਰਮਿਟ ਵੋਟਰਸ ਇਹਨਾਂ ਨੇ ਬਣਾਤੇ ਆ, ਇਹਦੇ ਬਾਰੇ ਸਮਾਜ ਨੂੰ ਸੋਚਣਾ ਪਏਗਾ।
ਹੂੰ
ਜੇ ਇਲੈਕਸ਼ਨ ਇੱਦਾਂ ਹੀ ਜਿੱਤਣੀਆਂ ਕਿ ਇਹਨਾਂ ਨੇ ਪੰਜਾਹ ਲੱਖ ਦਾ ਕੈਡਰ ਜਾਂ ਦੋ ਕਰੋੜ ਦਾ ਕੈਡਰ ਬਣਾ ਲਿਆ ਜਿਨ੍ਹਾਂ ਨੇ ਆਲ ਇੰਡੀਆ ਵੋਟਰ ਹੈਗੇ ਆ, ਫਿਰ ਇਲੈਕਸ਼ਨ ਦਾ, ਡੈਮੋਕ੍ਰੇਸੀ ਦਾ ਕੋਈ ਮਤਲਬ ਨਹੀਂ ਰਹਿ ਜਾਏਗਾ। ਇਹਦੇ ਬਾਰੇ ਸਮਾਜ ਨੂੰ ਸੋਚਣਾ ਪਏਗਾ।
ਪੰਜਾਬ ਦੀ ਲੜਾਈ ਲੱਗਦਾ ਜੀ ਕਿ ਅ, ਜੇ ਦੋ ਨੰਬਰ ਦੀ ਲਾਇਆ ਜਾਵੇ ਤਾਂ ਅਕਾਲੀ ਦਲ ਅ, ਆਮ ਆਦਮੀ ਪਾਰਟੀ 'ਚ ਰਹੇਗੀ ਜਾਂ ਕਾਂਗਰਸ ਵੀ ਤੁਹਾਨੂੰ ਲੱਗਦਾ ਵੀ ਕਿਤੇ ਨਾ ਕਿਤੇ ਉਸੇ ਚੁਣੌਤੀ ਬਣੇਗੀ?
ਦੇਖੋ, ਮੈਨੂੰ ਲੱਗਦਾ ਵੀ ਕਾਂਗਰਸ ਪਛੜ ਰਹੀ ਹੈ ਔਰ ਕਾਂਗਰਸ ਹੁਣ ਨਹੀਂ ਪਛੜ ਰਹੀ ਹੈ, ਇਹ ਕੰਪੇਨ ਦੇ ਵਿੱਚ ਹੀ ਪਛੜ ਗਈ ਸੀ।
ਹੂੰ ਹੂੰ
They really messed it up. ਮਤਲਬ ਉਹਨਾਂ ਦੀ ਜਿਹੜੀ ਉਹਨਾਂ ਦੀ ਲੀਡਰਸ਼ਿਪ ਸੀ, ਉਹਨਾਂ ਨੇ ਜਲੂਸ ਕਢਾਤਾ ਪਾਰਟੀ ਦਾ ਤੇ ਉਹਨਾਂ ਨੇ ਆਪਣੇ ਪੈਰ ਤੇ ਕੁਹਾੜੇ ਮਾਰੇ ਉਹਨਾਂ ਨੇ।
ਹੂੰ ਹੂੰ
ਤੇ ਇਹਦੇ ਵਿੱਚ ਮੈਂ ਕਹੂੰਗਾ ਕਿ ਜਿਹੜੀ ਅਕਾਲੀ ਦਲ ਸੀ, ਉਹਨਾਂ ਨੇ ਇੱਕ ਸਪਿਰਿਟਡ ਫਾਈਟ ਦਿੱਤੀ ਹੈ, ਉਹਦਾ ਤੁਹਾਨੂੰ ਨਤੀਜਾ ਵੀ ਨਜ਼ਰ ਆ ਰਿਹਾ।
ਹੂੰ।
ਬਾਕੀ ਹੁਣ ਆਪਾਂ ਹੁਣ ਤਾਂ ਗੈਸ ਕਰਨ ਦਾ ਆਈਡੀਆ ਨਹੀਂ ਨਾ, ਹੁਣ ਤਾਂ ਮੇਰਾ ਖਿਆਲ ਆਲਰੇਡੀ ਨੇੜੇ ਤੇੜੇ ਗੱਲ ਪਹੁੰਚ।